ਸਤਿ ਜੀ ਜਤੁ ਸ੍ਰੀ ਮਹਲਾ ਪੰਜਵਾਂ ਵਾਸੁ ਕਾਰਾ ਏਕ ਓੰਕਾਰ ਸਤਗੁਰੂ ਪ੍ਰਸਾਦ ਸਰੂ ਆਪ ਪੁਰਣ ਪਰਮੇਸ਼ਰ ਸ਼ਿਮਰੰਤ ਸੰਤ ਸਰਬਤਰ ਰਵਣ ਨਾਨਕ ਅਗਧਾ ਤੁਮ ਜਬੀਸ ਤੇ ਘਰ ਸੁਨ ਸੁਣਾ ਲੋ ਮੰਗ ਮੰਦੁਰਿਆ ਬਿਨ ਲੰਨ ਕੱਯਾ ਸਭ ਅੰਦਰ ਸੋਈ ਕਰਨ ਮਨ ਨੂੰ ਪਾਲ ਲ ਦੀਪੁਰਾ ਆਪ ਨੂੰ ਜਿਸ ਆਪ ਵਜਾਏ ਸੋੁੁਜਸੀ ਨਿਰਮਲ ਜੰਗ ਸੋੁੁਖੜਨ